ਆਉਣ ਦਿਓ ਜੀ।
ਠੀਕ ਮੈਂ ਸੈੱਟ ਹੋ?
ਜਮਾ ਓਕੇ ਆ।
ਚੁੱਲ੍ਹੇ ਦੇ ਵਿੱਚ ਪਾੜ ਮੰਜੇ ਦੀ ਬਾਹੀ ਡਾਹ ਲਈ ਵੇ, ਚੁੱਲ੍ਹੇ ਦੇ ਵਿੱਚ ਪਾੜ ਮੰਜੇ ਦੀ ਬਾਹੀ ਡਾਹ ਲਈ ਵੇ। ਭੱਠੀ ਲਾ ਕੇ ਘਰੇ ਹਮੀਰਾ ਮਿੱਲ ਬਣਾ ਲਈ ਵੇ, ਭੱਠੀ ਲਾ ਕੇ ਘਰੇ ਹਮੀਰਾ ਮਿੱਲ ਬਣਾ ਲਈ ਵੇ।
ਮਿੱਲ ਬਣਾ ਲਈ ਵੇ।
ਹੋ ਪੀ ਠੇਕੇ ਦਾਰੂ ਸੁਬ੍ਹਾ ਕਲੇਜਾ ਵੱਢੀਂਦਾ, ਪੀ ਠੇਕੇ ਦਾਰੂ ਸੁਬ੍ਹਾ ਕਲੇਜਾ ਵੱਢੀਂਦਾ। ਨੀ ਬੜਾ ਨਜ਼ਾਰਾ ਆਉਂਦਾ ਦੇਸੀ ਘਰ ਦੀ ਨੀ ਬੜਾ ਨਜ਼ਾਰਾ ਆਉਂਦਾ ਦੇਸੀ ਘਰ ਦੀ ਕੱਢੀ ਦਾ।
ਕੱਢੀ ਦਾ।
ਵੇ ਆਣ ਪੰਜਾਬ ਪੁਲਿਸ ਕਿਸੇ ਦਿਨ ਮਾਰੂ ਛਾਪਾ ਵੇ, ਤੈਂ ਫਸ ਜਾਣਾ ਜਾਨ ਮੇਰੀ ਨੂੰ ਪਊ ਸਿਆਪਾ ਵੇ। ਵੇ ਜਦ ਵੱਜੀਆਂ ਪੰਜ ਚਾਰ ਡਾਂਗਾਂ ਥਾਣਿਓਂ ਬਾਹਰ ਸੁਣਨਗੀਆਂ ਚਾਂਗਾਂ, ਨਾ ਤੂੰ ਛਿੱਲ ਲਹਾ ਲਈਂ ਵੇ। ਭੱਠੀ ਲਾ ਕੇ ਘਰੇ ਹਮੀਰਾ ਮਿੱਲ ਬਣਾ ਲਈ ਵੇ, ਭੱਠੀ ਲਾ ਕੇ ਘਰੇ ਹਮੀਰਾ ਮਿੱਲ ਬਣਾ ਲਈ ਵੇ। ਹੋ ਛੇਤੀ ਛੇਤੀ ਪੁਲਿਸ ਵੜੇ ਨਾ ਘਰ ਵਿੱਚ ਵੈਲੀ ਦੇ, ਨੀ ਆਦੀਆਂ ਦੋ ਤਿੰਨ ਪੈਗ ਲਵਾ ਦੂੰ ਪਹਿਲੀ ਦੇ। ਨੀ ਮੂਹਰੇ ਧਰੀ ਚੰਗਿਆੜੇ ਵਰਗੀ, ਨਾਲ ਛਕਾ ਤੀ ਮੁਰਗੀ ਮਰ ਗਈ, ਦੇਖੀਂ ਮੁਰਜਮ ਛੱਡੀ ਨਾ। ਨੀ ਬੜਾ ਨਜ਼ਾਰਾ ਆਉਂਦਾ ਦੇਸੀ
ਘਰ ਦੀ ਕੱਢੀ ਦਾ।
ਨੀ ਬੜਾ ਨਜ਼ਾਰਾ ਆਉਂਦਾ ਦੇਸੀ ਘਰ ਦੀ ਕੱਢੀ ਦਾ। ਆਥਣ ਵੇਲੇ ਹੋ ਕੇ ਆਵੇਂ ਫੁੱਲ ਸ਼ਰਾਬੀ ਵੇ, ਘਰ ਵਾਲੀ ਤੋਂ ਕਈ ਵਾਰ ਮੈਨੂੰ ਆਖੇ
ਭਾਬੀ ਵੇ।
ਉਹ ਦੇਖੇ ਨਾ ਚਾਚੀ ਨਾ ਤਾਈ, ਬੋਲੇ ਜੋ ਵੀ ਮੂੰਹ ਵਿੱਚ ਆਈ, ਮੇਰੀ ਗੱਲ ਜਮਾ ਲਈਂ ਵੇ। ਭੱਠੀ ਲਾ ਕੇ ਘਰੇ ਹਮੀਰਾ ਮਿੱਲ ਬਣਾ ਲਈ ਵੇ, ਭੱਠੀ ਲਾ ਕੇ ਘਰੇ ਹਮੀਰਾ ਮਿੱਲ ਬਣਾ ਲਈ ਵੇ। ਹੋ ਹਾੜ੍ਹੀ ਵਿੱਚ ਦੋ ਤੌੜੇ ਕੱਢਣੇ ਪੱਕੀਆਂ ਸਰਮਾਂ ਤੋਂ, ਅੱਗ ਲੱਗੇ ਪੈਟਰੋਲ ਵਾਂਗੂ ਜਿਹਨੂੰ ਪੰਜਾਂ
ਕਰਮਾਂ ਤੋਂ।
ਨੀ ਕਹਿੰਦਾ ਮਾੜੀ ਵਾਲਾ ਚੰਗੀ ਹੁੰਦੀ ਅੱਜ ਪੱਟੀ, ਨੀ ਗੱਲ ਦਾ ਖਹਿੜਾ ਛੱਡੀ ਨਾ।
ਭੱਟੀ।
ਨੀ ਬੜਾ ਨਜ਼ਾਰਾ ਆਉਂਦਾ ਦੇਸੀ ਘਰ ਦੀ ਨੀ ਬੜਾ ਨਜ਼ਾਰਾ ਆਉਂਦਾ ਦੇਸੀ ਹੱਥ ਨਾਲ ਬਣਾਈ
ਕੱਢੀ ਦਾ। ਦਾ।
ਹੋ, ਹੋ, ਹੋ।
ਬਹੁਤ ਵਧੀਆ, ਬਹੁਤ ਵਧੀਆ।